ਪਹੁੰਚੇ ਆ ਜੀ ਪਿੰਡ ਹਾਕਮ ਸਿੰਘ ਵਾਲਾ ਵਿਖੇ ਤੇ ਬਾਈ ਜੀ ਦਾ ਜੀ ਇੱਕ ਖੇਤ ਅੰਬ ਲਾਇਆ ਤੇ ਬਾਕੀ ਘਰੇ ਅੰਬ ਲਾਇਆ। ਤੇ ਵੇਖੋ, ਸਾਰੇ ਬੂਟੇ ਅੰਬਾਂ ਨਾਲ ਭਰੇ ਪਏ ਆ, ਫੁੱਲ ਫਲ ਹੋਇਆ ਆਇਆ ਵਾ। ਤੇ ਆਪਾਂ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆਂ ਵੀ ਹਰੇਕ ਭਰਾ ਨੂੰ ਇਸ ਤਰ੍ਹਾਂ ਦੇ ਫਲ ਜ਼ਰੂਰ ਲਾਉਣੇ ਚਾਹੀਦੇ ਆ। ਸੋ ਆਓ, ਬਾਕੀ ਇਹਨਾਂ ਅੰਬਾਂ ਬਾਰੇ ਸਾਰੀ ਜਾਣਕਾਰੀ ਬਾਈ ਤੋਂ ਲੈਂਦੇ ਆਂ, ਗੱਲਬਾਤ ਕਰਦੇ ਆਂ। ਆਓ ਮਿਲਦੇ ਆਂ ਬਾਈ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਆ ਗਿਆ ਜੀ ਆਪਣਾ?
ਆਪਣਾ ਨਾਮ ਸਤਨਾਮ ਸਿੰਘ ਹੈ ਜੀ।
ਅੱਛਾ, ਪਿੰਡ ਆ ਗਿਆ ਹਨਾ ਜੀ?
ਪਿੰਡ ਹਾਕਮ ਸਿੰਘ ਵਾਲਾ ਜੀ।
ਅੱਛਾ, ਤੇ ਬਾਈ ਜੀ ਆਪਾਂ ਸਭ ਤੋਂ ਪਹਿਲਾਂ ਜਿਹੜੇ ਅੰਬ ਦੇਖਦੇ ਆਂ ਜੀ, ਤੇ ਇਹ ਅੰਬ ਆਪਾਂ ਕਿੱਥੋਂ ਲਿਆ ਕੇ ਲਾਇਆ ਸੀਗਾ ਜੀ?
ਹਾਂਜੀ ਹਾਂਜੀ। ਇਹ ਕਿਤੋਂ ਨਹੀਂ ਲਿਆ ਕੇ ਲਾਇਆ, ਜਿਵੇਂ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਆ।
ਹਾਂ, ਜਾਂ ਨਰਸਰੀਆਂ ਤੋਂ ਲੈ ਕੇ ਆਉਣੇ?
ਨਰਸਰੀਆਂ ਤੋਂ ਕਿਤੋਂ ਨਹੀਂ ਲਿਆਂਦਾ ਗਾ ਜੀ ਇਹ, ਜਿਵੇਂ ਆਪਾਂ ਬਾਜ਼ਾਰ ਚੋਂ ਅੰਬ ਚੂਪਣ ਵਾਸਤੇ ਲੈ ਕੇ ਆਉਣੇ ਆ।
ਅੱਛਾ ਜੀ।
ਉਹੀ ਗਿੜਕਾਂ ਲਾ ਕੇ ਉੱਥੇ ਖੇਤ ਲਾਏ ਸੀਗੇ ਦੋ ਅੰਬ।
ਹਾਂਜੀ। ਅੱਛਾ ਜੀ।
ਉਹ ਖੇਤ ਵਾਲੇ ਤੋਂ ਜਾਣੀ ਹੋ ਕੇ ਇੱਕ ਉਹਨਾਂ ਚੋਂ ਹੋ ਗਿਆ ਸੀਗਾ ਤੇ ਉਹ ਤੋਂ ਜਿੰਨੇ ਵੀ ਅੰਬ ਆਪਣੇ ਆ ਘਰੇ ਲੱਗੇ ਵੇ ਆ, ਸਾਰੇ ਉਸੇ ਅੰਬ ਦੇ ਹੈਗੇ ਆ ਇਹ ਸਾਰੇ।
ਠੀਕ ਹਾਂਜੀ ਹਾਂਜੀ। ਯਾਨੀ ਕਿ ਉਹਨਾਂ ਦੀਆਂ ਗਿੜਕਾਂ ਤੋਂ ਲਾਇਆ?
ਗਿੜਕਾਂ ਇੱਥੇ ਸਾਰੀਆਂ ਜਿਵੇਂ ਜਵਾਕ ਖਾ ਕੇ ਛੱਡ ਦਿੰਦੇ ਆ, ਉਵੇਂ ਹੀ ਹਰੀਆਂ ਹੋਈਆਂ ਵੀਆਂ, ਉੱਥੋਂ ਅਸੀਂ ਹਿਲਾਈਆਂ ਨਹੀਂ ਗੀਆਂ।
ਹਾਂਜੀ ਹਾਂਜੀ। ਅੱਛਾ।
ਜਾਣੀ ਆਪਾਂ ਕਿ ਜੇ ਕਹਿ ਦਈਏ ਵੀ ਉੱਥੋਂ ਪੱਟ ਕੇ ਇੱਥੇ ਲਾਤੀ ਆ, ਇਹ ਉੱਥੋਂ ਮਾਤਾ ਨੇ ਉੱਥੇ ਲਾਤੇ ਆ।
ਹਾਂਜੀ।
ਤੇ ਇੱਥੇ ਆ ਮਾਤਾ ਨੇ ਆਹ ਲਾਇਆ ਸੀਗਾ, ਉਦੋਂ ਬਾਅਦ ਚ ਐਂ ਸਾਰੇ ਨਾਲ ਦੀ ਨਾਲ ਹੋਈ ਗਏ ਆ।
ਠੀਕ ਹੈ। ਤੇ ਅੰਬ ਅਚਾਰੀ ਆ ਕਿ ਦੂਜੇ ਆ ਜੀ?
ਇਹ ਇਹਨਾਂ ਦਾ ਅਚਾਰ ਵੀ ਪੈ ਜਾਂਦਾ ਤੇ ਚੂਪਣ ਵਾਲੇ ਵੀ ਆ ਜੀ।
ਅੱਛਾ।
ਅਚਾਰ ਇਹਨਾਂ ਦਾ ਆਪਾਂ ਜੇ ਦੂਜੇ ਅਚਾਰ ਬਾਜ਼ਾਰੂ ਲੈ ਕੇ ਪਾਵਾਂਗੇ, ਉਹਨਾਂ ਦਾ ਅਚਾਰ ਛੇਤੀ ਖਰਾਬ ਹੋ ਜਾਂਦਾ, ਇਹਨਾਂ ਦਾ ਅਚਾਰ ਬਿਲਕੁਲ ਜਮਾ ਖਰਾਬ ਨਹੀਂ ਹੁੰਦਾ ਗਾ।
ਹਾਂਜੀ, ਠੀਕ
4 ਸਾਲ ਤੀਕ ਆਪਾਂ ਰੱਖ ਸਕਦੇ ਹਾਂ ਅਚਾਰ ਇਹਨਾਂ ਦਾ।
ਅੱਛਾ, ਅਚਾਰ ਵਧੀਆ ਬਣਦਾ ਜੀ, ਟੇਸਟੀ ਹਨਾ?
ਅਚਾਰ ਪੂਰਾ ਵਧੀਆ ਬਈ।
ਇਹਨਾਂ ਦਾ ਗੁੱਦਾ ਵੀ ਬਹੁਤ ਆ ਨਾ ਜੀ ਉਹਨਾਂ ਦੇ ਮੁਕਾਬਲੇ?
ਬਹੁਤ ਬਹੁਤ ਆ, ਬਹੁਤ ਆ ਜੀ, ਐਂ ਪੂਰੇ ਉੱਤੇ ਹੀ ਮਿੱਠੇ ਹੋ ਜਾਂਦੇ ਆ ਪੂਰੇ ਅੰਬ।
ਅੱਛਾ, ਪੂਰੇ ਗਿਰ ਜਾਂਦੇ ਆ।
ਕਿਉਂਕਿ ਜਿਹੜੇ ਉਹ ਸੂਏ ਤੇ ਆਪਣੇ ਲੱਗਿਆ ਵਾ ਖੇਤ, ਉੱਥੋਂ ਕੱਚੇ ਵੀ ਜਵਾਕ ਤੋੜ ਕੇ ਖਾਂਦੇ ਆ ਤਾਂ ਵੀ ਉਹ ਕਹਿਣਗੇ ਮਿੱਠੇ ਆ।
ਹਾਂਜੀ, ਖੇਤ ਲੱਗਿਆ, ਹਾਂਜੀ। ਅੱਛਾ।
ਹਾਂ।
ਇਹ ਤਾਂ ਵੇਖੋ ਜੀ ਬਹੁਤ ਵਧੀਆ ਗੱਲ ਆ, ਨਾਲੇ ਤਾਂ ਆਪਾਂ ਕੈਮੀਕਲਾਂ ਤੋਂ ਬਚਦੇ ਹਾਂ ਹਨਾ ਜੀ।
ਹਾਂਜੀ ਹਾਂਜੀ।
ਤੇ ਨਾਲੇ ਆਪਣੇ ਪੈਸਿਆਂ ਦੀ ਵੀ ਬਚਤ ਹੁੰਦੀ ਆ।
ਹਾਂਜੀ ਹਾਂ ਜੀ।
ਤੇ ਬਾਕੀ ਤੁਹਾਡੇ ਹੋਰ ਵੀ ਸਾਰੇ ਤਰ੍ਹਾਂ ਦੇ ਫਲਾਂ ਦੇ ਬੂਟੇ ਲਾਏ ਹਨਾ?
ਹਾਂ, ਸਾਰੇ ਲੱਗੇ ਵੇ ਜੀ, ਸਾਰੇ ਲੱਗੇ ਵੇ।
ਅੱਛਾ, ਤੇ ਸਬਜ਼ੀ ਵੀ ਇੱਥੇ ਆਪਦੇ ਜੋਗਰੀ ਹੋ ਜਾਂਦੀ ਤੁਹਾਡੇ?
ਹਾਂ, ਆਪਦੇ ਜੋਗੀ ਸਬਜ਼ੀ ਹੋ ਜਾਂਦੀ ਹੈ ਜੀ ਵਧੀਆ।
ਠੀਕ ਆ, ਵਧੀਆ ਗੱਲ ਆ ਜੀ ਹਨਾ, ਨਾਲੇ ਰੇਹ ਸਪਰੇਅ ਤੋਂ ਬਚਦੇ ਆ ਤੇ ਨਾਲੇ ਤਾਜ਼ੀ ਸਬਜ਼ੀ, ਨਾਲੇ ਆਪਣੀ ਪੈਸਿਆਂ ਦੀ ਬਚਤ ਹੁੰਦੀ ਹੈ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ।
ਇੱਕ ਬੂਟੇ ਤੋਂ ਅੰਦਾਜ਼ਾ ਜੀ ਕਿੰਨਾ ਕੁ ਫਲ ਲੱਗਦਾ ਜੀ?
ਇੱਕ ਬੂਟੇ ਤੋਂ ਮੰਨ ਲਓ ਵੀ ਹੁਣ ਤੋੜੇ ਆ ਅਸੀਂ ਵੀ, ਮੈਨੂੰ ਪਤਾ 3 ਕੁਆਂਟਲ ਵਾਂਗੂ ਤੋੜ ਲਏ ਆ।
ਅੱਛਾ, ਤੇ ਹਲੇ ਫਲ ਪੂਰਾ ਲੱਗਿਆ ਵਾ ਨਾ?
ਹਜੇ ਪੂਰਾ ਫਲ ਉਵੇਂ ਦਿਸੀ ਜਾਂਦਾ ਵੀ ਪੂਰਾ ਲੱਗਿਆ ਵਾ।
ਹਾਂਜੀ ਹਾਂਜੀ, ਆਪਾਂ ਦੇਖਦੇ ਹਾਂ, ਦੇਖੋ ਭਰਿਆ ਪਿਆ ਹਲੇ ਵੀ ਹਨਾ ਜੀ।
ਹਾਂ ਹਾਂਜੀ।
ਤੇ ਇਹ ਉੱਪਰ ਜਿਹੜਾ ਤੋੜਿਆ ਤੁਸੀਂ ਉਹ ਸਾਰਾ ਕਿਰਿਆ ਵੀ ਹੁੰਦਾ ਜੀ?
ਉਹ ਵਿੱਚ ਕੱਚੇ ਵੀ ਹੁੰਦੇ ਆ, ਉਹਨਾਂ ਦਾ ਅਚਾਰ ਵੀ ਪਾਇਆ, ਵਿੱਚ ਪੂਰੇ ਕਰੇ ਵੀ ਹੁੰਦੇ ਆ।
ਅੱਛਾ।
ਜੇ 2 ਦਿਨ ਵੀ ਲੰਘ ਗਏ ਤਾਂ ਪਾਟਣ ਵਾਲੀਓ ਅੰਬ ਤੇ ਉਹ ਪੂਰੇ ਕਰ ਜਾਂਦੇ ਆ,
ਹਾਂਜੀ ਹਾਂਜੀ। ਅੱਛਾ, ਥੱਲੇ ਪਏ ਵੀ ਬਿਨਾਂ ਕੈਮੀਕਲ ਤੋਂ ਕਰ ਜਾ।
ਬਿਨਾਂ ਕੈਮੀਕਲ ਤੋਂ ਕਰ ਜਾਂਦੇ ਆ ਜੀ।
ਅੱਛਾ, ਮਿਠਾਸ ਪੂਰੀ ਹੈ ਨਾ ਜੀ।
ਪੂਰੀ ਮਿਠਾਸ, ਕੋਈ ਵੀ ਨਹੀਂ ਅਸੀਂ ਲਾਇਆ ਵਾ ਕੈਮੀਕਲ ਜਾਂ ਕਾਹੇ 'ਚ ਰੱਖਿਆ।
ਅੱਛਾ, ਵੈਸੇ
ਐਂ ਟੋਕਰੇ 'ਚ ਪਾ ਕੇ ਰੱਖ ਦਈਦੇ ਆ, ਬਸ ਆਪਦੀ ਆਪ ਹੀ ਉਹ ਲਾਲ ਹੋ ਜਾਂਦੇ ਆ।
ਹਾਂਜੀ ਹਾਂਜੀ।
ਅੱਛਾ, ਤੇ ਕਿਸਾਨ ਭਰਾਵਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਜੀ?
ਮੈਂ ਤਾਂ ਕਹਿੰਦਾ ਜੀ, ਇਹ ਬੂਟੇ ਸਾਰਿਆਂ ਨੂੰ ਲਾਉਣੇ ਚਾਹੀਦੇ ਆ ਇੱਦਾਂ ਦੇ।
ਹਨਾ ਜੀ। ਅਸੀਂ ਦੱਸਦੇ ਹਾਂ ਜੀ, ਤਕਰੀਬਨ 3 ਕੁਆਂਟਲ ਤੋੜ ਲਈ।
ਹਾਂਜੀ।
ਤੇ ਹਲੇ ਅੰਬ ਲੱਗਿਆ ਵਾ ਬਹੁਤ, ਹਨਾ ਜੀ?
ਹਾਂਜੀ ਹਾਂ।
ਇਸ ਹਿਸਾਬ ਨਾਲ ਤਾਂ ਤਕਰੀਬਨ 9-10 ਕੁਆਂਟਲ ਤੱਕ ਘੱਟੋ ਘੱਟ ਇੱਕ ਬੂਟਾ ਅੰਬ ਦੇ ਜਾਂਦਾ ਹੋਊ।
ਦਿੰਦਾ, ਦਿੰਦਾ ਜੀ, ਦਿੰਦਾ। ਦੇਖ ਲਓ ਹੁਣ ਅਸੀਂ ਖੇਤ ਇੰਨੀ ਰਾਖੀ ਤਾਂ ਰੱਖੀ ਨਹੀਂ ਜਾਂਦੀ ਗੀ।
ਹਾਂਜੀ, ਹਾਂਜੀ।
ਉੱਥੋਂ ਬਥੇਰੇ ਲੋਕੀ ਤੋੜ ਕੇ ਲੈ ਕੇ ਜਾਂਦੇ ਆ, ਰਾਹ ਜਾਂਦੇ ਕੋਈ ਕਹਿੰਦਾ ਅਸੀਂ ਚਟਨੀ ਕੁੱਟਣੀ ਆ, ਦੋ ਅੰਬ ਦੇ ਦਿਓ, ਐਂ ਦੇ ਦਿਓ, ਬਸ ਲੈ ਜਾਂਦੇ ਆ।
ਹਾਂਜੀ, ਫੇਰ ਵੀ ਬਹੁਤ ਆ ਨਾ, ਉੱਥੇ ਵੀ ਆਪਾਂ ਬਣਾਇਆ ਜੀ।
ਹਾਂ।
ਸੋ ਸਾਰੇ ਭਰਾਵਾਂ ਨੂੰ ਜ਼ਰੂਰ ਚਾਹੀਦਾ ਹਨਾ ਜੀ, ਜਿਹਦੇ ਕੋਲੇ ਜਗ੍ਹਾ, ਇਸ ਤਰ੍ਹਾਂ ਦੇ ਫਲਦਾਰ ਬੂਟੇ ਲਾਉਣੇ ਚਾਹੀਦੇ ਆ, ਜਿਨ੍ਹਾਂ ਨਾਲ ਆਪਾਂ ਹੁਣ ਕੈਮੀਕਲਾਂ ਤੋਂ ਵੀ ਬਚਾਂਗੇ।
ਹਾਂਜੀ, ਹਾਂਜੀ।
ਆਪਾਂ ਦੇਖਦੇ ਹਾਂ ਵੀ ਬਾਜ਼ਾਰਾਂ 'ਚ ਜੀ ਕਿੰਨੇ ਭੈੜੇ ਭੈੜੇ ਕੈਮੀਕਲ ਲਾਉਂਦੇ ਆ ਜੀ।
ਹਾਂਜੀ ਹਾਂ।
ਕਿਹੋ ਜਿਹੇ ਕੈਮੀਕਲਾਂ ਦੇ ਟੀਕੇ ਲਾਉਂਦੇ ਆ, ਇੱਕ ਦਿਨ ਟੀਕਾ ਲਾਉਂਦੇ ਆ, ਦੂਸਰੇ ਦਿਨ ਨੂੰ ਅੰਬ ਕਿਰ ਜਾਂਦਾ।
ਕਿਰ ਜਾਂਦਾ, ਕਿਰ ਜਾਂਦਾ।
ਸੋ ਆਪਾਂ ਇਹਨਾਂ ਚੀਜ਼ਾਂ ਤੋਂ ਗੱਲਾਂ ਨਾਲ ਨਹੀਂ ਬਚ ਸਕਦੇ। ਸੋ ਇਸ ਤਰ੍ਹਾਂ ਆਪਾਂ ਨੂੰ ਯਤਨ ਕਰਨਾ ਪਊਗਾ। ਅਜਿਹੇ ਜਿਹੇ ਫਲਦਾਰ ਬੂਟੇ ਲਾਵਾਂਗੇ, ਆਪਾਂ ਕੈਮੀਕਲਾਂ ਤੋਂ ਵੀ ਬਚਾਂਗੇ, ਪੈਸਿਆਂ ਦੀ ਵੀ ਬਚਤ ਹੋਵੇਗੀ।
ਹਾਂਜੀ।
ਜੀ, ਆਹ ਤੁਹਾਡਾ ਅੱਜ ਦੇਖ ਕੇ ਅੰਬਾਂ ਵਾਲਾ ਨਜ਼ਾਰਾ, ਬਹੁਤ ਮਨ ਖੁਸ਼ ਹੋਇਆ।
ਹਾਂਜੀ, ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਕਿਉਂਕਿ ਆਪਣੇ ਤਾਂ ਆਮ ਹੀ ਜ਼ਿਮੀਂਦਾਰ ਕਹਿ ਦਿੰਦੇ ਆ ਭਰਾ, ਯਾਰ ਆਪਣੇ ਤਾਂ ਅੰਬ ਪੈਦਾ ਹੀ ਨਹੀਂ ਹੁੰਦਾ।
ਹਾਂਜੀ। ਨਹੀਂ, ਪੈਦਾ ਕਿਉਂ ਨਹੀਂ ਹੁੰਦਾ ਜੀ? ਆਪਾਂ ਲਾਵਾਂਗੇ ਤਾਂ ਪੈਦਾ ਹੋਊਗਾ।
ਆਹ ਹੁਣ ਜਿਹੜੀ ਤੁਸੀਂ ਇੱਥੋਂ ਕੋਈ ਜਾਂ ਸੂਏ ਦੀ ਮਿੱਟੀ ਲਿਆ ਕੇ ਇਹਨਾਂ ਥੱਲੇ ਪਾਈ ਜਾਂ ਊਂ ਪੈਦਾ ਕੀਤੀ?
ਨਹੀਂ ਬਾਈ, ਕੋਈ ਸੂਏ ਦੀ ਮਿੱਟੀ ਨਹੀਂ, ਵਾਹਣ ਮਿੱਟੀ ਹੈ।
ਅੱਛਾ ਜੀ।
ਹਾਂ।
ਕੋਈ ਨਰਸਰੀ ਚੋਂ ਲਿਆਂਦਾ? ਜਿਵੇਂ ਆਪਾਂ ਨੂੰ ਕਹਿੰਦੇ ਜੀ ਇਹ ਤਾਂ ਫਲਾਨੀ ਕੁਆਲਿਟੀ ਦਾ ਜੀ, ਫਲਾਨੀ।
ਰਿਸ਼ਤੇਦਾਰ ਪਹਿਲਾਂ ਹੀ ਲੱਗ ਜਾਂਦੇ ਆ ਫੋਨ ਲਾਉਣ ਵੀ ਹੁਣ ਤੁਹਾਡੇ ਅੰਬ ਲੱਗਣ ਲੱਗ ਗਏ ਆ।
ਹਾਂਜੀ, ਹਾਂਜੀ।
ਤੇ ਵੀ ਸਾਨੂੰ ਵੀ ਦੇ ਕੇ ਜਾਇਓ।
ਦੇ ਕੇ ਜਾਇਓ, ਹਾਂਜੀ, ਹਾਂਜੀ, ਹਾਂਜੀ। ਇਹ ਦੇਖੋ ਹੁਣ ਤੁਸੀਂ ਬੂਟਾ ਸਿਆਂ, ਆਹ ਬਾਈ ਨੇ ਕੋਲੇ ਦੇਖੋ ਤੁਹਾਡੇ ਜਮਾਂ ਚੀਕੂ ਦਾ ਬੂਟਾ ਲਾਇਆ, ਸਾਰੇ ਕਿੰਨੂ ਦਾ ਲਾਇਆ, ਔਲੇ ਦਾ ਲਾਇਆ। ਆਹ ਫਲਦਾਰ ਸਾਰੇ ਬੂਟੇ ਵੇਖੋ ਕਿੰਨੇ ਲਾਏ, ਅੰਗੂਰਾਂ ਦੀ ਬੱਲ ਵੀ ਉਹ ਥੱਲੇ ਬਾਈ ਤਿਆਰ ਕਰ ਰਹੇ ਆ, ਆੜੂਆਂ ਦਾ ਬੂਟਾ ਵੀ ਲੱਗਿਆ ਦੇਖਿਆ। ਇੱਕ ਅੰਬ ਤੋਂ ਆਪਾਂ ਤੁਸੀਂ ਹਿਸਾਬ ਲਾਓ, ਇੱਕ ਮਾਤਾ ਜੀ ਨੇ ਕਹਿ ਕੇ ਆਪਣੇ ਉਹ ਪਟਾ ਕੇ ਅੰਬ ਖੇਤ ਲਵਾਇਆ ਜੀ। ਪਰ ਫਲ ਦੇ ਰਿਹਾ।
ਹਾਂ, ਅੱਜ ਫਲ।
ਗਾਂਹ ਉਹਦੇ ਆਹ ਵੀ ਦੇਖੋ ਬੰਸ।
ਹਾਂ, ਨਾਲ ਆਹ ਵੀ।
ਆਹ ਬੰਸ ਦੇਖੋ ਤੁਸੀਂ, ਹਨਾ? ਇਹ ਸਾਰੀ ਉਹਦੇ ਕੋਲ ਹੀ ਹੈ।
ਉਹਦੀ ਸਾਰੀ ਉਸੇ ਦੀ ਹੈ।
ਹਾਂਜੀ, ਹਾਂਜੀ, ਫਲ ਬਹੁਤ ਲੱਗਦਾ ਜੀ ਇਹ। ਜੇ ਕੋਈ ਏਰੀਏ 'ਚ ਸੋਤੋਂ ਲਿਜਾਣਾ ਚਾਹੇ।
ਹਾਂਜੀ, ਹਾਂ, ਹਾਂ, ਬੂਟੇ ਹੁਣ ਬਹੁਤ ਹੋਣਗੇ ਥੱਲੇ।
ਅੱਛਾ ਜੀ।
ਹੁਣ ਜਿੰਨੇ ਵੀ ਹੋਣਗੇ ਇੱਥੇ ਹਰੇ ਹੋਣਗੇ।
ਉੱਪਰ ਹੀ ਕਿਰਦੇ ਆ।
ਉੱਪਰ ਹੀ ਕਿਰਦੇ ਆ, ਬਾਕੀ ਥੱਲੇ ਜਿਹੜੇ ਹੋਣਗੇ ਥੱਲੇ ਹਰੇ ਹੋਣਗੇ ਵਿੱਚ।
ਅੱਛਾ ਜੀ।
ਬੂਟੇ ਲਿਜਾ ਸਕਦਾ।
ਜਾ ਸਕਦਾ। ਬਾਈ ਜੀ, ਜਿਹੜਾ ਤੁਸੀਂ ਕਿਹਾ, ਅੱਜ ਕੱਲ੍ਹ ਬਾਜ਼ਾਰ 'ਚੋਂ 100 ਰੁਪਏ ਕਿਲੋ ਅੰਬ ਮਿਲਦਾ ਹੈ।
ਹਾਂਜੀ। ਹਾਂਜੀ।
ਹੈਨਾ, 90-100 ਪੱਕਾ ਵੱਟ ਤੇ ਹੈ।
ਹਾਂਜੀ, ਹਾਂ।
ਤੇ ਜਿਹੜਾ ਤੁਸੀਂ ਫ੍ਰੀ ਦਿੰਦੇ ਆ ਜਾਂ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਹੋਰ ਭੈਣ ਭਾਈ ਨੂੰ ਜਾਂ ਕੋਈ ਗਰੀਬ ਨੂੰ ਵੀ, ਹੈਨਾ?
ਹਾਂਜੀ, ਹਾਂਜੀ। ਹਾਂਜੀ।
ਤੇ ਇਹ ਵੀ ਤਾਂ ਇੱਕ ਤੁਹਾਡਾ ਲੰਗਰ ਵਾਲਾ ਕੰਮ ਹੀ ਹੈ।
ਵਾਹ, ਹਾਂਜੀ।
ਕੋਈ ਖਾਂਦਾ, ਪੁੰਨ ਦਾ ਕੰਮ ਹੈ।
ਹਾਂਜੀ, ਹਾਂ।
ਅਗਲਾ ਯਾਦ ਕਰਦਾ।
ਯਾਦ ਕਰਦਾ ਜੀ।
ਕਈ ਵਾਰੀ ਕਿਸੇ ਗਰੀਬ ਬੰਦੇ ਕੋਲੇ 20 ਰੁਪਏ ਵੀ ਨਹੀਂ ਹੁੰਦੇ ਤੇ 100 ਰੁਪਏ ਦਾ ਲਿਆ ਕੇ ਅੰਬ ਜਾਂ ਖਾ ਕਿੱਥੋਂ ਲਊ ਤੇ ਜਾਂ 500 ਰੁਪਏ ਲਾ ਕੇ 5 ਕਿਲੋ ਅੰਬ ਦਾ ਅਚਾਰ ਕਿੱਥੋਂ ਪਾ ਲਊ।
ਹਾਂਜੀ, ਹਾਂ।
ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ, ਹਾਂ।
ਤੇ ਇਹੋ ਜਿਹੀ ਸੇਵਾ ਮੈਂ ਤਾਂ ਨਾ ਲੋਕ ਕਰਦੇ ਰਹਿਣਾ ਚਾਹੀਦਾ ਬੂਟਾ ਸਿਆਂ।
ਤੇ ਇਹਦੇ ਵਿੱਚ ਤਾਂ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇੱਕ ਗੱਲ ਹੋਰ ਆ ਜੀ, ਜਿਵੇਂ ਹੁਣ ਆਪਾਂ ਕਹਿੰਦੇ ਨੇ ਨਾ ਵੀ ਵੱਡੇ ਬਜ਼ੁਰਗ ਬੂਟੇ ਲਾਉਂਦੇ ਆ।
ਹਾਂਜੀ ਹਾਂਜੀ।
ਪੁੱਤ ਪੜੋਤੇ ਵੀ ਸਾਰੇ ਬੱਚੇ ਛੋਟੇ, ਜਿਹੜੀ ਉਹ ਪਨੀਰੀ ਹੁੰਦੀ ਆ ਵੀ ਸਾਰੇ ਉਹ ਫਲ ਖਾਂਦੇ ਆ।
ਆਹ ਠੀਕ ਆ ਜੀ, ਹਨਾ, ਯਾਦਗਿਰੀ ਬਣੀ ਰਹਿੰਦੀ ਆ ਨਾ।
ਯਾਦਗਿਰੀ ਆ, ਜਿਵੇਂ ਮਾਤਾ ਨੇ ਬੂਟੇ ਲਾਏ ਆ।
ਹਾਂਜੀ।
ਤੇ ਉਹ ਚੜ੍ਹਾਈ ਕਰ ਗਏ ਆ ਤੇ ਹੁਣ ਅਸੀਂ ਉਹ ਖਾ ਰਹੇ ਆ ਬੂਟੇ।
ਨਾਲੇ ਯਾਦ ਕਰਦੇ ਆ ਜੀ, ਨਾਲੇ ਫਲ
ਉਹਨਾਂ ਨੂੰ ਯਾਦ ਕਰਦੇ ਆ ਹਰ ਸਾਲ ਉਹਨੂੰ।
ਤੇ ਨਾਲੇ ਫਲ ਖਾਂਦੇ ਆ ਨਾ।
ਹਾਂਜੀ ਹਾਂ।
ਇਸੇ ਤਰ੍ਹਾਂ ਚਾਹੀਦਾ ਨਾ ਜੀ ਹਰੇਕ ਨੂੰ।
ਚਾਹੀਦਾ, ਚਾਹੀਦਾ ਜੀ।